ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੰਦਾ ਜਿੰਨੀਆਂ ਮਰਜ਼ੀ ਚੋਰੀਆਂ ਕਰ ਲਵੇ, ਪਰ ਉਸ ਦੀਆਂ ਚੋਰੀਆਂ ਇੱਕ ਨਾ ਇੱਕ ਦਿਨ ਜ਼ਾਹਿਰ ਹੋ ਹੀ ਜਾਂਦੀਆਂ ਹਨ। ਉਵੇਂ ਹੀ chandal noohan ਵਿੱਚ ਪ੍ਰੀਤ ਨੇ ਬੇਬੇ ਜੀ ਨੂੰ ਕਿਵੇਂ ਉਹਨਾਂ ਦਾ ਕੁੱਟ-ਕੁੱਟ ਕੇ ਬੁਰਾ ਹਾਲ ਕੀਤਾ ਤੇ ਸਾਰਾ ਹਸਪੀਟਲ ਲਿਜਾਣ ਦਾ ਡਰਾਮਾ ਕੀਤਾ, ਇਹ ਸਾਰੀਆਂ ਗੱਲਾਂ ਜਦੋਂ ਬਾਪੂ ਜੀ ਦੇ ਸਾਹਮਣੇ ਆਈਆਂ ਤਾਂ ਉਹ ਸੋਚਣ ਲੱਗ ਗਏ ਕਿ ਮੈਂ ਇਹਨਾਂ ਨੂੰ ਕਿੱਦਾਂ ਚੰਗਾ ਸਮਝ ਬੈਠਾ। ਇਹ ਤਾਂ ਕੁੱਤੇ ਦੇ ਵੱਢੇ ਹੋਏ ਕਦੀ ਵੀ ਨਹੀਂ ਸੁਧਰ ਸਕਦੇ। ਇਹਨਾਂ ਨੇ ਤਾਂ ਮੇਰਾ ਜੀਣਾ ਹਰਾਮ ਕਰ ਰੱਖਿਆ ਹੈ। ਬੇਬੇ ਦੀ ਇਹ ਹਾਲਤ ਦੇਖ ਕੇ ਬਾਪੂ ਜੀ ਸੋਚਣ ਲੱਗ ਜਾਂਦੇ ਹਨ ਕਿ ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ। ਕਿਤੇ ਇਹ ਨਾ ਹੋਵੇ ਵੀ ਕੱਲ੍ਹ ਨੂੰ ਇਹ ਵੀ ਮੇਰਾ ਇਹੋ ਜਿਹਾ ਕੋਈ ਨੁਕਸਾਨ ਕਰ ਦੇਣ ਤੇ ਫਿਰ ਮੈਂ ਕੁਝ ਕਰਨ ਜੋਗਾ ਨਹੀਂ ਰਵਾਂਗਾ। ਜਦ ਤੱਕ ਮੈਂ ਆਪਣੇ ਹੱਥਾਂ ਪੈਰਾਂ 'ਤੇ ਚੱਲ ਰਿਹਾ ਹਾਂ, ਮੈਨੂੰ ਕੁਝ ਨਾ ਕੁਝ ਸਕੀਮ ਜ਼ਰੂਰ ਲਾਉਣੀ ਚਾਹੀਦੀ ਹੈ ਤੇ ਇਹਨਾਂ ਨੂੰ ਸਬਕ ਜ਼ਰੂਰ ਸਿਖਾਉਣਾ ਚਾਹੀਦਾ ਹੈ। ਸੋ ਬਾਪੂ ਜੀ ਸੋਚਦੇ ਹਨ ਤੇ ਸੋਚਦੇ ਸੋਚਦੇ ਉਹ ਸੋਨੂੰ ਨੂੰ ਫੋਨ ਕਰਦੇ ਹਨ ਤੇ ਸੋਨੂੰ ਉਹਨਾਂ ਕੋਲ ਆ ਜਾਂਦਾ ਹੈ। ਜਦੋਂ ਸੋਨੂੰ ਉਹਨਾਂ ਦੇ ਕੋਲ ਆਉਂਦਾ ਹੈ ਤੇ ਉਹ ਬਾਪੂ ਜੀ ਨੂੰ ਕਹਿੰਦਾ ਹੈ ਕਿ ਬਾਪੂ ਜੀ, ਤੁਸੀਂ ਇੰਨੀ ਟੈਨਸ਼ਨ ਨਾ ਲਓ, ਜੇ ਤੁਸੀਂ ਕਹਿੰਦੇ ਹੋ ਤੇ ਮੈਂ ਤੇ ਜੀਤਾ ਜਾ ਕੇ ਗੱਲ ਕਰਦੇ ਹਾਂ। ਪਰ ਬਾਪੂ ਜੀ ਉਹਨਾਂ ਨੂੰ ਸਾਫ਼ ਮਨ੍ਹਾ ਕਰ ਦਿੰਦੇ ਨੇ ਕਿ ਨਹੀਂ, ਤੁਸੀਂ ਉੱਥੇ ਜਾ ਕੇ ਕੋਈ ਗੱਲ ਨਹੀਂ ਕਰਨੀ। ਤੇ ਉਸ ਤੋਂ ਬਾਅਦ ਬਾਪੂ ਜੀ ਸਕੀਮ ਲਾਉਂਦੇ ਨੇ ਕਿ ਕਿਉਂ ਨਾ ਇਹਨਾਂ ਦੀ ਭੂਆ ਨੂੰ ਬੁਲਾਇਆ ਜਾਵੇ ਫੋਨ ਕਰਕੇ। ਤੇ ਸੋਨੂੰ ਕਹਿੰਦਾ ਹੈ ਕਿ ਭੂਆ ਨੂੰ ਮੈਂ ਫੋਨ ਕਰਦਾ ਹਾਂ ਤੇ ਤੁਸੀਂ ਭੂਆ ਜੀ ਨੂੰ ਇੱਥੇ ਬੁਲਾਓ ਤੇ ਉਹਨਾਂ ਨਾਲ ਸਾਰੀ ਗੱਲਬਾਤ ਕਰੋ। ਸੋਨੂੰ ਭੂਆ ਜੀ ਨੂੰ ਫੋਨ ਕਰਦਾ ਹੈ ਤੇ ਪਹਿਲਾਂ ਸਾਰੀ ਕਹਾਣੀ ਉਹਨਾਂ ਨੂੰ ਫੋਨ 'ਤੇ ਦੱਸਦਾ ਹੈ। ਫੋਨ 'ਤੇ ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਕਿਵੇਂ ਪ੍ਰੀਤ ਨੇ ਬੇਬੇ ਨੂੰ ਕੁੱਟਿਆ, ਕਿਵੇਂ ਉਹਨਾਂ ਨੇ ਹਸਪਤਾਲ ਲਿਜਾਣ ਦਾ ਡਰਾਮਾ ਕੀਤਾ, ਪਰ ਬੇਬੇ ਦੇ ਬਹੁਤ ਗੁੱਝੀਆਂ ਸੱਟਾਂ ਲੱਗੀਆਂ ਹੋਈਆਂ ਹਨ ਤੇ ਬੇਬੇ ਨੂੰ ਬਿਲਕੁਲ ਵੀ ਹੋਸ਼ ਨਹੀਂ ਆ ਰਹੀ। ਪਰ ਡਾਕਟਰ ਨੇ ਤਾਂ ਸਾਨੂੰ ਇਹ ਕਿਹਾ ਕਿ ਇਹਨਾਂ ਦਾ ਬੀਪੀ ਵਧਿਆ ਹੋਇਆ ਹੈ, ਪਰ ਜਦ ਕਿ ਬੀਪੀ ਵਧਿਆ ਹੋਵੇ ਜਾਂ ਘਟਿਆ ਹੋਵੇ ਤਾਂ ਉਸ ਵਿੱਚ ਬੰਦੇ ਨੂੰ ਥੋੜ੍ਹੀ ਹੋਸ਼ ਤਾਂ ਹੁੰਦੀ ਹੈ, ਪਰ ਬੇਬੇ ਤਾਂ ਬਿਲਕੁਲ ਹੀ ਮਰਿਆਂ ਵਾਂਗੂ ਪਈ ਹੈ। ਇਹ ਸਾਰੀਆਂ ਗੱਲਾਂ ਸੋਨੂੰ ਭੂਆ ਨੂੰ ਦੱਸਦਾ ਹੈ। ਭੂਆ ਸਾਰੀਆਂ ਗੱਲਾਂ ਗੌਰ ਨਾਲ ਸੁਣਦੇ ਨੇ ਤੇ ਉਹ ਇੱਕ ਸਕੀਮ ਬਣਾਉਂਦੇ ਨੇ। ਉਹਨਾਂ ਨੇ ਸੋਨੂੰ ਨਾਲ ਰਲ ਕੇ ਫੋਨ 'ਤੇ ਇੱਕ ਸਕੀਮ ਬਣਾਈ। ਉਹਨਾਂ ਨੇ ਕਿਹਾ ਕਿ ਅਸੀਂ ਕੁਝ ਇਹੋ ਜਿਹਾ ਕਰਦੇ ਹਾਂ ਜਿਸ ਨਾਲ ਇਹ ਆਪਣੀ ਸੱਚਾਈ ਆਪਣੇ ਮੂੰਹੋਂ ਖੁਦ ਬੋਲ ਕੇ ਦੱਸਣਗੇ ਕਿ ਹਾਂ, ਕਿਵੇਂ ਇਹਨਾਂ ਨੇ ਬੇਬੇ ਨਾਲ ਇਹ ਵਿਵਹਾਰ ਕੀਤਾ। ਭੂਆ ਜੀ ਨੇ ਪੂਰੀ ਸਕੀਮ ਤਿਆਰ ਕਰ ਲਈ ਹੈ। ਭੂਆ ਜੀ ਤੇ ਬਾਪੂ ਜੀ ਤੇ ਸੋਨੂੰ ਤਿੰਨੋਂ ਨੇ ਰਲ ਕੇ ਇੱਕ ਅਜਿਹੀ ਸਕੀਮ ਬਣਾ ਲਈ ਹੈ। ਹੁਣ ਦੇਖਦੇ ਹਾਂ ਕਿ ਭੂਆ ਜੀ ਇਹ ਜਿਹੜੀ ਸਕੀਮ ਬਣਾ ਰਹੇ ਹਨ, ਇਹ ਕਿੰਨੀ ਕੁ ਕਾਮਯਾਬ ਹੁੰਦੀ ਹੈ, ਕਿਉਂਕਿ ਭੂਆ ਜੀ ਨੇ ਸੋਨੂੰ ਨੂੰ ਕਹਿ ਦਿੱਤਾ ਹੈ ਕਿ ਮੈਂ ਉੱਥੇ ਆ ਕੇ ਉਹ ਇਹੋ ਜਿਹਾ ਕੁਝ ਕਰਨ ਜਾ ਰਹੀ ਹਾਂ ਜਿਸ ਨਾਲ ਪ੍ਰੀਤ ਆਪਣੇ ਮੂੰਹੋਂ ਸਾਰਾ ਕੁਝ ਬਿਆਨ ਕਰੇਗੀ, ਆਪਣੇ ਮੂੰਹੋਂ ਦੱਸੇਗੀ ਕਿ ਕਿਸ ਤਰੀਕੇ ਨਾਲ ਉਸਨੇ ਬੇਬੇ ਦੀ ਇਹ ਹਾਲਤ ਕੀਤੀ ਹੈ ਤੇ ਉਹ ਕੀ ਦਵਾਈਆਂ ਨੇ ਜਿਹੜੀਆਂ ਉਹ ਬੇਬੇ ਨੂੰ ਦਿੰਦੀ ਹੈ, ਜਿਸ ਨਾਲ ਬੇਬੇ ਦੀ ਆਹ ਹਾਲਤ ਹੋਈ ਹੈ। ਇਹ ਸਾਰਾ ਕੁਝ ਦੇਖਣ ਲਈ ਸਾਡੇ ਵੀਡੀਓ ਨਾਲ ਜੁੜੇ ਰਹੋ। ਤੁਹਾਡਾ ਧੰਨਵਾਦ।